ਹੀ ਹੈ, ਉਹ ਕੋਈ ਨਾ ਕੋਈ ਸਿੱਖਿਆ ਲਵੇ ਔਰ ਸਾਨੂੰ ਉਡੀਕੇ, ਸਾਡੀ ਸਲਾਹ ਦੇ ਲਈ ਸਾਡੇ ਕੋਲ ਆਵੇ। ਇੱਦੇ ਗੁਣ ਹੋਣੇ ਚਾਹੀਦੇ ਨੇ। ਇਹ ਨਾ ਹੋਵੇ ਬੰਦਾ ਕਹੇ ਵੀ ਚੱਲ ਜੇ ਉਹ ਨਹੀਂ ਆਇਆ ਤੇ ਰਹਿਣ ਦਿਓ ਉਹਨੂੰ, ਉਹਨੂੰ ਕੀ ਕਰਨਾ, ਉਹ ਕਿਹੜਾ ਚੱਜ ਨਾਲ ਕੋਈ ਗੱਲ ਕਰਦਾ ਜਾਂ ਬੋਲਦਾ, ਬੋਲੇਗਾ ਤੇ ਕੁਫਰ ਤੋਲੇਗਾ, ਉਹਨੂੰ ਰਹਿਣ ਦਿਓ, ਗੱਲ ਕਰੋ। ਐਦਾਂ ਦੀ ਸ਼ਖਸੀਅਤ, ਐਦਾਂ ਦੀ ਚੀਜ਼ ਨਹੀਂ ਹੋਣੀ ਚਾਹੀਦੀ। ਲੋਕ ਕਹਿਣ ਉਹ ਬੰਦਾ ਆਏਗਾ ਤੇ ਗੱਲ ਸ਼ੁਰੂ ਹੋਣੀ, ਉਹ ਸਾਡੇ ਵਿੱਚ ਬੈਠੇਗਾ ਤੇ ਫੈਸਲਾ ਹੋਣਾ। ਇਹ ਸਾਡਾ ਭਾਊ, ਇਹ ਸਾਡਾ ਭਰਾ, ਇਹ ਸਾਡਾ ਭਾਜੀ, ਇਹ ਸਾਡਾ ਬਾਪੂ, ਇਹ ਸਾਡਾ ਲਾਲਾ, ਇਹ ਫਲਾਨਾ ਸਾਡੇ ਵਿੱਚ ਆਵੇਗਾ ਤੇ ਤਾਂ ਅੱਗੇ ਗੱਲ ਚੱਲੇਗੀ, ਨਹੀਂ ਤੇ ਨਹੀਂ। ਉਹ ਕਾਹਦੇ ਕਾਹਦੇ ਕਰਕੇ ਇਹ ਚੀਜ਼ਾਂ ਹੁੰਦੀਆਂ ਨੇ? ਗੁਣ, ਅੰਦਰਲਾ ਸੋਹਣਾਪਨ। ਤੇ ਫਿਰ ਉਹ ਬੰਦਾ ਇੰਨਾ ਸੋਹਣਾ, ਮੈਂ ਅੱਗੇ ਵੀ ਬੇਨਤੀ ਕੀਤੀ, ਬੋਲਦਾ, ਇੰਨਾ ਸੋਹਣਾ ਕੋਈ ਫੈਸਲਾ ਕਰਦਾ, ਇੰਨੀ ਵਧੀਆ ਲੌਜਿਕ ਨਾਲ ਗੱਲ ਕਰਦਾ, ਦਲੀਲ ਦਿੰਦਾ, ਸਾਰੇ ਮੰਨ ਜਾਂਦੇ। ਸੋ।